ਹਾਂ ਬਾਈ ਜੀ, ਕੀ ਨਾਂ ਕੀ ਆਪਣਾ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ 2 ਕਿਮ ਡੱਬਰਾ ਜੀ, ਤਹਿਸੀਲ ਘੜਸਾਣਾ, ਜ਼ਿਲ੍ਹਾ ਅਨੂਪਗੜ੍ਹ, ਰਾਜਸਥਾਨ।
ਕੀ ਮਾਮਲਾ ਕੀ ਸੀਗਾ ਜਿਹੜਾ ਹੋਇਆ?
ਮਾਮਲਾ ਜੀ ਇਹਨਾਂ ਦਾ ਪਹਿਲਾਂ ਵੀ ਝਗੜਾ ਚੱਲਦਾ ਹੀ ਸੀਗਾ। ਇਹ ਦਾਰੂ ਪੀਂਦਾ ਸੀ, ਉਹ ਲੜਕੀਆਂ ਦੇ ਫੋਨ ਫਾਨ ਆਉਂਦੇ ਸੀਗੇ, ਉਹੀ ਇਹਨਾਂ ਦਾ ਝਗੜਾ ਚੱਲਦਾ ਸੀ।
ਹੂੰ ਹੂੰ ਹੂੰ
ਅਤੇ ਆਖਿਰਕਾਰ ਅਸੀਂ ਆਖਿਆ ਚਲੋ ਵੀ ਸਮਝ ਜੂਗਾ ਸਮਝ ਜੂਗਾ, ਪਰ ਇਹ ਨਾ ਸਮਝਿਆ। ਸਾਡੀ ਅੱਜ ਭਾਣਜੀ ਜਗਤ ਹੋ ਗਈ।
ਹੂੰ
ਸਾਨੂੰ ਦੁੱਖ ਹੈ ਇਸ ਚੀਜ਼ ਦਾ, ਗੱਲ ਕਰਨੀ ਨਹੀਂ, ਹੋ ਹੀ ਨਹੀਂ ਸਕਦੀ ਗੱਲ।
ਕਿੰਨਾ ਕੁ ਟਾਈਮ ਹੋ ਗਿਆ ਵਿਆਹ ਕੇ ਤੁਹਾਨੂੰ ਭਾਂਜੀ?
10 ਮਹੀਨੇ ਹੋ ਗਏ।
10 ਮਹੀਨੇ ਹੋ ਗਏ।
ਹਾਂਜੀ,
ਕਿੱਥੇ ਵਿਆਹ ਕਿੱਥੇ ਕੀਤਾ ਸੀ?
ਵਿਆਹ ਇੱਥੇ ਹੀ ਕੀਤਾ ਸੀਗਾ ਜੀ ਆਪਣੇ 281 ਹੈਡ ਮਤਲਬ।
ਨਹੀਂ, ਇੱਥੇ ਪੰਜਾਬ 'ਚ ਕਿਹੜੇ ਪਿੰਡ 'ਚ?
ਹਾਂਜੀ, ਪੰਜਾਬ 'ਚ ਰਾਣੀ ਵਾਲਾ, ਰਾਣੀ ਵਾਲਾ।
ਰਾਣੀ ਵਾਲੇ ਪਿੰਡ। ਕੀ ਨਾਂ ਕੀ ਸੀਗਾ ਉਹਨਾਂ ਦਾ?
ਹਾਂਜੀ, ਉਹਨਾਂ ਦਾ ਲੜਕੇ ਦਾ ਨਾਂ ਨਿਰਪੈ ਸਿੰਘ ਸੀ ਉਰਫ ਰਿੰਕੂ, ਪਿਓ ਦਾ ਨਾਂ ਸੀਗਾ ਗੁਰਮੇਜ ਸਿੰਘ।
ਹੂੰ ਹੂੰ ਹੂੰ
ਅਤੇ ਵਧੀਆ ਵਿਆਹ ਕੀਤਾ ਸੀਗਾ, ਪਰ ਇਹ ਦਾਜ ਦੇ ਲੋਭੀ ਸੀਗੇ।
ਹੂੰ
ਰੋਜ਼ ਹੀ ਲੜਕੀ ਨਾਲ ਮਤਲਬ ਝਗੜਾ ਤਾਂ ਕਰਦਾ ਹੀ ਰਹਿੰਦਾ ਸੀ, ਪਰ ਉਹ ਕਹਿੰਦੀ ਸੀ ਚੱਲ ਵੀ ਸੁਧਰ ਜੂਗਾ ਸੁਧਰ ਜੂਗਾ। ਅਸੀਂ ਵੀ ਆਖਿਆ ਚਲੋ ਰੋਡਵੇਜ਼ ਦਾ ਡਰਾਈਵਰ ਹੈ, ਚਲੋ ਮੰਨੂਗਾ ਗੱਲ, ਪਰ ਨਹੀਂ, ਆਖਿਰਕਾਰ ਲੜਕੀ ਨੇ ਜਾਨ ਆਪਦੀ ਗਵਾ ਲਈ ਹੈ।
ਹੂੰ ਹੂੰ ਕੀ ਕੀਤਾ ਕੀ ਇਹਨਾਂ ਨੇ, ਕਿਵੇਂ ਕੋਈ ਲੱਗਦਾ ਤੁਹਾਨੂੰ?
ਇੱਥੇ ਮੁਕਤਸਰ ਡੀਪੀ ਸੀਗਾ।
ਹਾਂਜੀ,
ਤੁਹਾਨੂੰ ਕੀ ਆਖਿਆ ਵੀ ਕਿਵੇਂ ਡੈਥ ਹੋਈ ਹੈ ਲੜਕੀ ਦੀ?
ਸਾਨੂੰ ਤਾਂ ਆਖਿਆ ਹੈਗਾ ਵੀ ਜੀ ਅਸੀਂ ਢਿੱਲ ਮਿਸ ਹੋਈ ਹੈ।
ਹੂੰ
ਸਾਡੇ ਕੋਲ ਤਾਂ ਤੜਕੇ 4 ਵਜੇ ਫੋਨ ਕੀਤਾ, ਲੜਕੀ ਡੈਥ ਤੋਂ ਉਦੋਂ ਪਹਿਲਾਂ ਹੀ ਹੋ ਚੁੱਕੀ ਸੀ ਅਤੇ ਉਹਦੇ ਗਲੇ 'ਤੇ ਨਿਸ਼ਾਨ ਹੈ।
ਹੂੰ ਹੂੰ ਕੋਈ ਹੁਣ ਤੁਸੀਂ ਪੰਚਾਇਤ 'ਤੇ ਵੀ ਆਏ ਸੀਗੇ?
ਹਾਂਜੀ, ਹਾਂ, ਪੰਚਾਇਤ 'ਚ ਆਏ ਸੀਗੇ ਕੱਲ੍ਹ ਪੰਚਾਇਤ 'ਚ ਆਏ ਸੀ।
ਕਦੋਂ ਆਏ ਸੀ? ਹੂੰ
ਉਦੋਂ ਇਹਨਾਂ ਨੇ ਆਖਿਆ ਵੀ ਲੜਕੀ ਨੇ ਆਖਿਆ ਵੀ ਇਹ ਬਟਾਊ ਮਤਲਬ ਦਾਰੂ ਨਾ ਪੀਵੇ, ਅਤੇ ਉਹ ਕਹਿੰਦਾ ਵੀ ਲੜਕੀ ਕੋਲੇ ਫੋਨ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਅਤੇ ਫੋਨ ਇਹਨਾਂ ਨੇ ਇਸੇ ਵਾਸਤੇ ਰੁਕਵਾਇਆ ਸੀ ਵੀ ਜੇ ਫੋਨ ਹੋਊਗਾ ਤਾਂ ਫੋਨ ਕਰ ਦੂਗੀ ਵੀ ਮੈਨੂੰ ਕੁੱਟਮਾਰ ਕਰਦੇ ਆ, ਜੇ ਫੋਨ ਨਾ ਹੋਇਆ ਕੋਲੇ ਤਾਂ ਆਪਾਂ ਨੂੰ ਮਾਰਨੀ ਸੌਖੀ ਹੈ।
ਹੂੰ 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 ਕੱਲ੍ਹ ਤੁਸੀਂ ਆਏ ਹੋ ਰਾਤ
ਆਹੀ ਗੱਲ।
ਹੁਣ ਇਹਨਾਂ
ਨੂੰ ਡੈਥ?
ਪਰਸੋਂ, ਹਾਂਜੀ, ਪਰਸੋਂ ਆਈ ਸੀ।
ਕੱਲ
ਅੱਛਾ, ਕੱਲ੍ਹ ਆਏ।
ਹਾਂਜੀ, ਕੱਲ੍ਹ ਪੰਚਾਇਤ ਹੋਈ ਸੀ ਜੀ,
ਪਰਸੋਂ ਆਏ ਸੀ, ਕੱਲ ਪੰਚਾਇਤ ਹੋਈ।
ਹੂੰ
ਪੰਨੀ ਵਾਲਾ ਫੱਤਾ ਚੌਂਕੀ 'ਚ।
ਹੂੰ ਚੌਂਕੀ 'ਚ ਪੰਚਾਇਤ ਹੋਈ।
ਹਾਂਜੀ
ਕੀ ਕੋਈ ਬੱਚਾ ਵਗੈਰਾ ਵੀ ਉਹਨਾਂ ਦਾ?
ਹਾਂਜੀ ਹਾਂਜੀ, ਪ੍ਰੈਗਨੈਂਟ ਸੀ, ਮਹੀਨਾ ਕੀ ਰਹਿ ਗਿਆ ਸੀ ਬਸ,
ਮਹੀਨਾ ਕਰਿਆ।
ਅੱਠਵਾਂ ਮਹੀਨਾ ਚੱਲਦਾ ਸੀ।
ਮਹੀਨਾ ਡੇਢ ਮਹੀਨਾ ਰਹਿ ਗਿਆ, 8 ਮਹੀਨੇ ਚੱਲਦਾ।
ਹੂੰ ਕੀ ਮੰਗ ਕੀ ਕਰਦੇ ਹੋ ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰ?
ਹਾਂਜੀ, ਅਸੀਂ ਤਾਂ ਮੰਗ ਅਸੀਂ ਕਰਦੇ ਹਾਂ ਵੀ ਇਹਨਾਂ ਸਾਰਿਆਂ ਨੂੰ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਕੜੀ ਤੋਂ ਕੜੀ ਸਾਰੇ ਅੰਦਰ ਜਾਣੇ ਚਾਹੀਦੇ ਹੈ, ਚਾਹੇ
ਹੂੰ ਹੂੰ
ਇਨਸਾਫ ਮਿਲਣਾ ਚਾਹੀਦਾ।
ਕੋਈ ਸਰਪੰਚ ਹੈ ਚਾਹੇ ਕੋਈ ਹੈ, ਜਿਨ੍ਹਾਂ ਨੇ ਵੀ ਜ਼ਿੰਮੇਵਾਰੀਆਂ ਲਈਆਂ ਸੀ ਉਹਨਾਂ ਨੂੰ ਵੀ ਨਾਲ ਫਸਣਾ ਚਾਹੀਦਾ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਹੂੰ ਕੌਣ ਉਹਨਾਂ ਦੇ ਘਰੇ ਕੌਣ ਕੌਣ ਹੈ? ਕੋਈ ਉਹਨਾਂ ਸੱਸ ਹੈ, ਕੋਈ ਹੋਰ ਕੋਈ ਕੌਣ ਕੌਣ ਉਹਨਾਂ ਦੇ ਘਰੇ?
ਹਾਂਜੀ, ਹਾਂ, ਉਹਦੀਆਂ ਇੱਕ ਸੱਸ ਹੈ, ਸਹੁਰਾ ਹੈਗਾ, ਦੋ ਨਨਾਣਾਂ ਹੈ, ਇੱਕ ਉਹਨਾਂ ਦਾ ਬਟਾਊ ਹੈ ਮਲੇਸ਼ੀਆ ਰਹਿੰਦਾ, ਉਹ ਵੀ ਸਾਨੂੰ ਗਾਲਾਂ ਕੱਢ ਕੇ ਆਇਆ ਉੱਥੇ ਪਿੱਛੇ ਜਾ ਕੇ ਲੜਕੀ ਦੇ ਸਹੁਰੇ, ਅਤੇ ਉਹਨੂੰ ਵੀ ਉਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ।
ਹੂੰ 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 ਹੂੰ।
ਹਾਂ ਸਰ, ਇੱਕ ਜਿਹੜੀ ਮਹਿਲਾ ਦੀ ਰਾਣੀਆਂ ਤੋਂ ਮੌਤ ਹੋਈ ਹੈ, ਕੀ ਮਾਮਲਾ ਸੀ?
ਮੈਂ ਐਸਆਈ ਗੁਰਪਾਲ ਸਿੰਘ, ਇੰਚਾਰਜ ਚੌਕੀ ਪੰਨੀਵਾਲਾ। ਸਾਨੂੰ ਰੁਕਾ ਮਸੂਲ ਹੋਇਆ ਰਮਨਦੀਪ ਕੌਰ ਪਤਨੀ ਗੁਰਤੇਜ ਸਿੰਘ, ਵਾਸੀ ਪਿੰਡ ਰਾਣੀਵਾਲਾ, ਜਿਸ ਦੀ ਮੌਤ ਹੋ ਗਈ ਹੈ। ਉਸ ਸੰਬੰਧੀ ਅਸੀਂ ਇਹਨਾਂ ਦੇ ਵਾਰਸ ਆ ਰਹੇ ਆ। ਵਾਰਸਾਂ ਨੂੰ ਆਉਣ ਤੇ ਜੋ ਸਟੇਟਮੈਂਟ ਦਿੰਦੇ ਅਗਲੇ, ਉਹਦੇ ਹਿਸਾਬ ਨਾਲ ਅਸੀਂ ਕਾਰਵਾਈ ਕਰ ਰਹੇ ਹਾਂ।
ਤੇ ਪ੍ਰੈਗਨੈਂਟ ਵਗੈਰਾ ਵੀ ਸੀਗੇ? ਜਿਵੇਂ ਮਤਲਬ ਜਿਹਨਾਂ ਦੀ ਮੌਤ ਹੋਈ ਹੈ, ਪ੍ਰੈਗਨੈਂਟ ਆ ਕੋਈ ਲੇਡੀ?
ਇਹ ਅਜੇ ਉਹਨਾਂ ਦੀ ਸਟੇਟਮੈਂਟ ਤੋਂ ਬਾਅਦ ਪਤਾ ਲੱਗੂਗਾ।